ਨਮਸਕਾਰ ਜੀ ਸਾਰਿਆਂ ਨੂੰ, chatoriNikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵੋਗੇ। ਅੱਜ ਤੁਹਾਨੂੰ ਭੜਥਾ ਬਣਾ ਕੇ ਦਿਖਾਵਾਂਗੇ। ਆਪਾਂ ਦੋ ਬਤਾਊਂ ਲੈ ਲਏ ਸੀ, ਧੋ ਲਏ ਸੀ ਉਹਨਾਂ ਨੂੰ। ਇੱਧਰ ਆਪਾਂ ਪਿਆਜ਼, ਟਮਾਟਰ, ਲਸਣ ਤੇ ਮਿਰਚਾਂ ਲੈ ਲਈਆਂ ਹਰੀਆਂ। ਹੁਣ ਆਪਾਂ ਇਹਨਾਂ ਨੂੰ ਤੇਲ ਲੈ ਲਿਆ ਆਪਾਂ ਸਰ੍ਹੋਂ ਦਾ, ਤੇ ਆਪਾਂ ਇਹ ਬਤਾਊਆਂ 'ਤੇ ਲਾ ਦਿਆਂਗੇ ਤਾਂ ਕਿ ਭੁੰਨਣ ਤੇ ਅਤੇ ਛਿੱਲਣ ਵਿੱਚ ਆਸਾਨੀ ਹੋ ਜਾਵੇ। ਦੇਖੋ ਆਪਾਂ ਤੇਲ ਲਾ ਲਿਆ। ਦੂਸਰੇ ਬਤਾਊਂ 'ਤੇ ਵੀ ਆਪਾਂ ਇਸ ਤਰ੍ਹਾਂ ਹੀ ਤੇਲ ਲਾਵਾਂਗੇ। ਬਤਾਊਂ ਆਪਾਂ ਤਾਜ਼ੇ ਹੀ ਲਏ ਸੀਗੇ ਤੇ ਕਿੰਨੇ ਵਧੀਆ, ਤੇ ਆਪਾਂ ਵੇਖ ਲਿਆ ਸੀ ਕਾਣੇ ਕੂਣੇ ਨਹੀਂ ਹੈਗੇ ਇਹ। ਤੇ ਆਪਾਂ ਗੈਸ ਬਾਲ ਲਿਆ। ਗੈਸ ਦੇ ਉੱਪਰ ਆਪਾਂ ਕੋਈ ਚੀਜ਼ ਰੱਖ ਕੇ ਇਸ ਤਰ੍ਹਾਂ ਤੇ ਇਹਦੇ ਉੱਤੇ ਆਪਾਂ ਬਤਾਊਂ ਰੱਖ ਕੇ ਭੁੰਨ ਲਵਾਂਗੇ। ਤੇ ਇਸ ਨੂੰ ਇਸ ਤਰ੍ਹਾਂ ਹੀ ਪਲਟੀ ਮਾਰ ਕੇ ਆਪਾਂ ਇਹਨੂੰ ਭੁੰਨਦੇ ਰਵਾਂਗੇ। ਤੇ ਦੂਸਰਾ ਵੀ ਆਪਾਂ ਇੱਕ ਸਾਈਡ ਤੇ ਰੱਖ ਦਿਆਂਗੇ। ਆਪਣੇ ਬਤਾਊਂ ਵਧੀਆ ਭੁੰਨ ਕੇ ਤਿਆਰ ਹੋ ਜਾਣਗੇ। ਆਪਾਂ ਚਾਕੂ ਨਾਲ ਇਹਨਾਂ ਨੂੰ ਇੱਕ ਸਾਈਡ ਤੇ ਕਰ ਲਿਆ ਤੇ ਦੂਸਰਾ ਵੀ ਆਪਾਂ ਭੁੰਨ ਲਿਆ। ਦੇਖੋ ਕਿੰਨੇ ਵਧੀਆ ਭੁੰਨੀ ਜਾਂਦੇ ਆ ਆਪਣੇ। ਵੇਖੋ ਕਿੰਨੇ ਵਧੀਆ ਭੁੰਨ ਕੇ ਤਿਆਰ ਹੋ ਗਏ। ਤੇ ਇਹਨੂੰ ਆਪਾਂ ਸਾਈਡ ਤੇ ਰੱਖ ਲਵਾਂਗੇ ਤੇ ਦੂਸਰੇ ਨੂੰ ਵੀ ਭੁੰਨਣ ਤੋਂ ਬਾਅਦ ਰੱਖ ਲਵਾਂਗੇ। ਤੇ ਆਪਾਂ ਹੁਣ ਇਹਨਾਂ ਨੂੰ ਛਿੱਲ ਲਵਾਂਗੇ। ਬਤਾਊਂ ਆਪਾਂ ਗਰਮ ਗਰਮ ਹੀ ਛਿੱਲਾਂਗੇ, ਬਹੁਤ ਵਧੀਆ ਛਿੱਲਦੇ। ਨਾਲੇ ਆਪਾਂ ਇਹਨਾਂ 'ਤੇ ਤੇਲ ਲਾਇਆ ਸੀ, ਤੇਲ ਲਾਉਣ ਨਾਲ ਨਾ ਵੀ ਆਦੇ ਛਿਲਕਾ ਬਹੁਤ ਵਧੀਆ ਉਤਰ ਜਾਂਦਾ। ਤੇ ਆਪਾਂ ਚਾਕੂ ਦੀ ਮਦਦ ਨਾਲ, ਗਰਮ ਹੈਗਾ ਹੱਥ ਨਹੀਂ ਨਾ ਲੱਗਦਾ, ਤਾਂ ਕਰਕੇ ਆਪਾਂ ਚਾਕੂ ਨਾਲ ਛਿੱਲਾਂਗੇ। ਦੇਖੋ ਕਿੰਨਾ ਵਧੀਆ ਛਿੱਲ ਕੇ ਤੇ ਧੋਤੇ ਨਹੀਂ ਸੀ। ਤੇ ਆਪਾਂ ਵੇਖੋ ਹੁਣ ਇਹਨੂੰ ਚੰਗੀ ਤਰ੍ਹਾਂ ਬਰੀਕ ਬਰੀਕ ਕੱਟ ਲਵਾਂਗੇ। ਆਪਾਂ ਚੰਗੀ ਤਰ੍ਹਾਂ ਵੇਖ ਲਵਾਂਗੇ ਕਿਤੇ ਕਾਣੇ ਤਾਂ ਨਹੀਂ ਹੈਗੇ ਇਹ। ਤੇ ਆਪਾਂ ਬਰੀਕ ਬਰੀਕ ਕੱਟ ਲਵਾਂਗੇ ਤੇ ਚਾਕੂ ਦੀ ਮਦਦ ਨਾਲ ਆਪਾਂ ਮੈਸ਼ ਕਰ ਲਵਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ। ਤੇ ਇੱਧਰ ਫਿਰ ਆਪਾਂ ਪਿਆਜ਼ ਲੈ ਲਏ। ਪਿਆਜ਼ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ। ਤੁਸੀਂ ਜਿੰਨਾ ਬਰੀਕ ਜਾਂ ਮੋਟੇ ਰੱਖਣਾ ਚਾਹੁੰਦੇ ਹੋ ਤੁਸੀਂ ਉਸ ਹਿਸਾਬ ਨਾਲ ਕੱਟ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆ, ਪਰ ਆਪਾਂ ਇਸ ਤਰ੍ਹਾਂ ਹੀ ਕੱਟੇ। ਇੱਧਰ ਆਪਾਂ ਦੋ ਟਮਾਟਰ ਲੈ ਲਏ ਸੀ। ਟਮਾਟਰਾਂ ਨੂੰ ਆਪਾਂ ਬਰੀਕ ਹੀ ਕੱਟਾਂਗੇ। ਦੇਖੋ, ਤੇ ਆਪਾਂ ਦੋ ਤਿੰਨ ਹਰੀਆਂ ਮਿਰਚਾਂ ਲੈ ਲਈਆਂ, ਇਹਨਾਂ ਨੂੰ ਵੀ ਆਪਾਂ ਕੱਟ ਲਵਾਂਗੇ। ਤੇ ਲਸਣ ਲੈ ਲਿਆ ਸੀਗਾ, ਤੇ ਇਹ ਵੀ ਕੱਟ ਲਵਾਂਗੇ ਆਪਾਂ। ਤੜਕੇ ਵਿੱਚ ਬਹੁਤ ਵਧੀਆ ਟੇਸਟ ਆਉਂਦਾ ਲਸਣ ਦਾ ਤੇ ਮਿਰਚਾਂ ਦਾ।
ਇੱਧਰ ਕੜਾਹੀ ਵਿੱਚ ਆਪਣਾ ਤੇਲ ਗਰਮ ਹੋ ਗਿਆ। ਇਹਦੇ ਵਿੱਚ ਆਪਾਂ ਨਾ ਕੱਟਿਆ ਹੋਇਆ ਪਿਆਜ਼ ਪਾਵਾਂਗੇ ਤੇ ਇਹਨੂੰ ਆਪਾਂ ਭੁੰਨ ਲਵਾਂਗੇ ਪਿਆਜ਼। ਤੇ ਵਿੱਚ ਹਰੀਆਂ ਮਿਰਚਾਂ ਪਾ ਲਈਆਂ ਸੀ, ਹਲਦੀ ਤੇ ਨਮਕ ਪਾ ਲਾਂਗੇ ਤਾਂ ਕਿ ਆਪਣਾ ਪਿਆਜ਼ ਜਲਦੀ ਭੁੰਨ ਕੇ ਤਿਆਰ ਹੋ ਜਾਵੇ। ਦੇਖੋ ਆਪਣਾ ਪਿਆਜ਼ ਭੁੱਜ ਗਿਆ ਤੇ ਇਹਦੇ ਵਿੱਚ ਹੁਣ ਆਪਣਾ ਕੱਟਿਆ ਹੋਇਆ ਲਾਲ ਟਮਾਟਰ ਪਾਵਾਂਗੇ। ਤੇ ਇਹ ਵੀ ਆਪਾਂ ਮਿਕਸ ਕਰ ਲਵਾਂਗੇ ਪਿਆਜ਼ ਨਾਲ ਤੇ ਆਪਾਂ ਦੋਵੇਂ ਇਕੱਠੇ ਵੀ ਭੁੰਨ ਲਵਾਂਗੇ। ਇਹਦੇ ਵਿੱਚ ਹੁਣ ਆਪਾਂ ਮਿਰਚਾਂ, ਧਨੀਆ ਪਾਊਡਰ ਪਾਵਾਂਗੇ। ਆਪਾਂ ਜ਼ਿਆਦਾ ਮਸਾਲੇ ਨਹੀਂ ਪਾਣੇ, ਜ਼ਿਆਦਾ ਮਸਾਲੇ ਪਾਉਣ ਨਾਲ ਆਪਾਂ ਨੂੰ ਭੜਥੇ ਦਾ ਸਵਾਦ ਨਹੀਂ ਆਉਣਾ ਤੇ ਆਪਾਂ ਆਪਣੇ ਸਿੰਪਲ ਮਸਾਲੇ ਹੀ ਪਾਵਾਂਗੇ। ਤੇ ਆਪਣਾ ਭੁੰਨਿਆ ਹੋਇਆ ਬਤਾਊਂ ਜਿਹੜਾ ਮੈਸ਼ ਕੀਤਾ ਸੀ ਉਹ ਵੀ ਇਹਦੇ ਵਿੱਚ ਹੀ ਪਾ ਦੇਵਾਂਗੇ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਫਿਰ ਮਿਕਸ ਕਰ ਲਵਾਂਗੇ ਤੇ ਆਪਣਾ ਭੜਥਾ ਬਣ ਜਾਏਗਾ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸਾਡੀ ਰੈਸਪੀ ਕਿਸ ਤਰ੍ਹਾਂ ਲੱਗੀ। ਜੇ ਤੁਹਾਨੂੰ ਇਹ ਵਧੀਆ ਲੱਗੀ ਤੇ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਦੇਖੋ ਇਸ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਇਹਨੂੰ ਆਪਾਂ ਜ਼ਿਆਦਾ ਟਾਈਮ ਨਹੀਂ, ਬਸ ਸਿਰਫ 2 ਮਿੰਟਾਂ ਵਾਸਤੇ ਹੀ ਘੱਟ ਗੈਸ 'ਤੇ ਪਕਾਵਾਂਗੇ। ਦੇਖੋ ਮਸਾਲੇ ਆਪਣੇ ਵਧੀਆ ਪੱਕ ਗਏ ਤੇ ਮਿਕਸ ਹੋ ਗਏ ਭੜਥੇ ਵਿੱਚ। ਤੇ ਇਹਦੇ ਉੱਤੇ ਆਪਾਂ ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ। ਦੇਖੋ ਤੇ ਖਾਣ ਲਈ ਹੁਣ ਤਿਆਰ ਹੈ। ਤੁਸੀਂ ਪੂਰੀਆਂ ਨਾਲ, ਪਰੌਂਠਿਆਂ ਨਾਲ, ਸਿੰਪਲ ਰੋਟੀ ਨਾਲ ਵੀ ਖਾ ਸਕਦੇ ਤੇ ਬਹੁਤ ਵਧੀਆ ਤੇ ਟੇਸਟੀ ਭੜਥਾ ਆਪਣਾ ਬਣ ਕੇ ਤਿਆਰ ਸੀ। ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਇਹ ਸਾਡੀ ਰੈਸਪੀ ਕਿਵੇਂ ਦੀ ਲੱਗੀ। ਦੇਖੋ ਕਿੰਨਾ ਵਧੀਆ ਆਪਣਾ ਭੜਥਾ ਬਣ ਕੇ। ਇੱਕ ਵਾਰੀ ਤੁਸੀਂ ਇਸ ਤਰ੍ਹਾਂ ਜ਼ਰੂਰ ਟਰਾਈ ਕਰਿਓ ਤੇ ਭੜਥਾ ਕਿਹਨੂੰ ਕਿਹਨੂੰ ਪਸੰਦ ਆ ਤੁਸੀਂ ਇਹ ਵੀ ਕਮੈਂਟ ਕਰਿਓ। ਧੰਨਵਾਦ ਜੀ ਸਾਰਿਆਂ ਨੂੰ ਵੀਡੀਓ ਦੇਖਣ ਲਈ।